ਹੀ ਹੈ, ਪਰ ਸੌ ਰੁਪਿਆ ਵੀ ਠੀਕ ਹੈ ਜੀ, ਚਲੋ ਕੋਈ ਚੱਕਰ ਨਹੀਂ।
ਇਹਦਾ ਜਿਹੜਾ ਕਿਰਾਇਆ ਲੱਗਣਾ ਜੀ ਆਪਣਾ ਲਾਲ ਬਾਜ਼ਾਰ ਤੱਕ ਦਾ ਸੌ ਰੁਪਿਆ ਕਿਰਾਇਆ ਗਾ। ਕਲਕੱਤੇ ਦੀ ਸ਼ਾਨ ਹੈ ਇਹ, ਤੁਹਾਨੂੰ ਪਹਿਲਾਂ ਹੀ ਦੱਸਿਆ ਜੀ। ਤੇ ਜਦੋਂ ਫਿਰ ਆਏ ਆ ਤਾਂ ਫਿਰ ਛੱਡ ਕੇ ਕਦੋਂ ਜਾਣਾ ਵੀ ਇਹ ਵੀ ਝੂਟਾ ਹੁਣ ਲੈ ਹੀ ਚੱਲ ਗਏ। ਲਓ ਜੀ, ਕਰੀਏ ਤਿਆਰੀਆਂ ਜੀ ਕਲਕੱਤਾ ਸ਼ਹਿਰ ਵੱਲ ਜਾਣ ਦੀਆਂ। ਅੱਜ ਅੱਠ ਸਤੰਬਰ, ਦਿਨ ਹੈਗਾ ਸੋਮਵਾਰ। ਕੀ ਹਾਲ ਹੈ ਜੀ? ਹਾਂਜੀ, ਦਿਨ ਹੈਗਾ ਸੋਮਵਾਰ ਜੀ ਤੇ ਅੱਜ ਆਪਾਂ ਜਿਹੜਾ ਜਾਣਾਗਾ ਕਲਕੱਤਾ ਸ਼ਹਿਰ ਵੱਲ ਜਾਵਾਂਗੇ। ਅੱਜ ਆਪਣੀ ਵੀਡੀਓ ਦੇ ਵਿੱਚ ਤੁਹਾਨੂੰ ਜ਼ਿਆਦਾਤਰ ਖਾਣ ਪੀਣ ਦਾ ਸਮਾਨ ਸੱਲਾ ਜਿਹੜਾ ਦਿਖੂਗਾ। ਕਲਕੱਤਾ ਸ਼ਹਿਰ 'ਚ ਜਿਹੜੀਆਂ ਮਸ਼ਹੂਰ ਦੁਕਾਨਾਂ ਖਾਣ ਪੀਣ ਦੀਆਂ, ਇੱਕ ਸ਼ੇਰੇ ਪੰਜਾਬ ਢਾਬਾ ਗਾ ਕਲਕੱਤਾ ਦੇ ਵਿੱਚ, ਬਹੁਤ ਮਸ਼ਹੂਰ ਪੰਜਾਬੀ ਭਰਾ ਦਾ ਢਾਬਾ ਕਹਿ ਲਓ, ਰੈਸਟੋਰੈਂਟ ਕਹਿ ਲਓ, ਤੇ ਮਸ਼ਹੂਰ ਹੈਗਾ ਕਲਕੱਤਾ ਦੇ ਵਿੱਚ, ਉੱਥੇ ਜਾਵਾਂਗੇ। ਇੱਕ ਹੋਰ ਦੁਕਾਨ ਆ ਭਾਈ ਜਿੱਥੋਂ ਦੀਆਂ ਗੁਲਾਬ ਜਾਮਣਾ, ਗੁਲਾਬ ਜਾਮਣ ਕਲਕੱਤੇ ਦੀ ਬਹੁਤ ਮਸ਼ਹੂਰ ਆ, ਕਿਉਂਕਿ ਇਹ ਸਬਜ਼ੀਆਂ ਦੀਆਂ ਵੀ ਗੁਲਾਬ ਜਾਮਣਾ ਬਣਾ ਦਿੰਦੇ ਆ, ਕਹਿੰਦੇ ਭਾਈ ਇੱਦਾਂ ਇੱਦਾਂ ਦੇ ਵਿੱਚ ਟੇਸਟ ਪਾ ਦਿੰਦੇ ਹੈਗੇ। ਤੇ ਇੱਕ ਆਪਾਂ ਉਸ ਜਗ੍ਹਾ 'ਤੇ ਜਾਣਾ ਗਾ। ਸਾਰਿਆਂ ਨਾਲੋਂ ਜਿਹੜੀ ਕਲਕੱਤੇ 'ਚ ਮਸ਼ਹੂਰ ਦੁਕਾਨ ਆ ਨਾ ਗੁਲਾਬ ਜਾਮਣਾ ਵਾਲੀ, ਉੱਥੇ ਇੱਕ ਦਹੀਂ ਵੀ ਮਿਲਦੀ ਹੈਗੀ ਤੇ ਉਹ ਵੀ ਬਹੁਤ ਉਹਨਾਂ ਦੀ ਮਸ਼ਹੂਰ ਹੈਗੀ। ਬੜੇ ਬੜੇ ਐਕਟਰ ਵੀ ਉੱਥੇ ਗਏ ਹੋਏ ਹੈਗੇ, ਸਾਰੇ ਜਿਹੜੇ ਆਪਣੇ ਨਾਲ ਦੇ ਭਾਈਚਾਰੇ ਵਾਲੇ ਬੰਦੇ ਆ ਉੱਥੇ ਗਏ ਹੋਏ ਹੈਗੇ ਉਸ ਦੁਕਾਨ ਦੇ ਉੱਤੇ। ਤੇ ਆਪਾਂ ਵੀ ਜ਼ਰੂਰ ਜਾ ਕੇ ਆਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਹੋਰ ਵੀ ਕੀ ਕੁਛ ਦੇਖਣ ਵਾਲਾ ਰਾਹ ਦੇ ਵਿੱਚ ਗੱਲਾਂ ਬਾਤਾਂ ਸਾਰੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਤੁਰੇ ਜਾਵਾਂਗੇ। ਤੇ ਫਿਲਹਾਲ ਸਵੇਰ ਦੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਵੱਡਿਆਂ ਛੋਟਿਆਂ ਨੂੰ, ਭੈਣਾਂ ਭਰਾਵਾਂ ਨੂੰ, ਦੇਸ਼ਾਂ ਵਾਲਿਆਂ ਨੂੰ ਤੇ ਵਿਦੇਸ਼ਾਂ ਵਾਲਿਆਂ ਨੂੰ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਹਾਂ, ਇੱਕ ਮਹਿਲ ਵਿਕਟੋਰੀਆ ਜੀ, ਇਹ ਵੀ ਖਾਸ ਜਗ੍ਹਾ ਜਿਹੜੀਆਂ ਦੇਖਣ ਵਾਲੀਆਂ। ਤੇ ਇੱਕ ਸੱਚ ਹੋਰ ਗੱਲ ਤੁਹਾਡੇ ਨਾਲ ਖਾਸ ਗੱਲ ਜਿਹੜੀ ਸਾਂਝੀ ਕਰ ਦਈਏ ਜੀ ਅੱਜ ਫਿਰ ਅੰਡਮਾਨ ਨਿਕੋਬਾਰ ਵਾਲੀ। ਅੰਡਮਾਨ ਨਿਕੋਬਾਰ ਆਪਾਂ ਜਾ ਰਹੇ ਹਾਂ ਜੀ ਗਿਆਰਾਂ ਤਰੀਕ ਨੂੰ। ਆਪਣੀ ਟਿਕਟ ਬੁੱਕ ਹੋਈ ਹੋਈ ਹੈਗੀ ਜੀ ਗਿਆਰਾਂ ਤਰੀਕ ਦੀ, ਐਸੇ ਗਿਆਰਾਂ ਦੀ। ਅੱਜ ਅੱਠ ਤਰੀਕ ਹੋ ਗਈ, ਨੌ, ਦਸ ਤੇ ਗਿਆਰਾਂ, ਉਦੋਂ ਤੱਕ ਹਰਪਾਲ ਤੇ ਸੰਦੀਪ ਵੀ ਜਿਹੜਾ ਆਪਣੇ ਕੋਲੇ ਪਹੁੰਚ ਜਾਣਗੇ ਗਿਆਰਾਂ ਤਰੀਕ ਤੱਕ ਭਾਈ। ਤੇ ਗਿਆਰਾਂ ਤਰੀਕ ਤੋਂ ਜੀ ਇੱਥੋਂ ਕਿਸ਼ਤੀ ਚੱਲੂਗੀ, ਠੀਕ ਹੈ ਜੀ। ਉਹਦੇ 'ਚ ਆਪਾਂ ਆਪਣੇ ਨਾਲ ਹੀ ਸਾਈਕਲ ਲੈ ਕੇ ਜਾਵਾਂਗੇ ਤੇ ਅੰਡਮਾਨ ਨਿਕੋਬਾਰ ਪਹੁੰਚ ਜਾਂਗੇ। ਕਹਿੰਦੇ ਆ ਭਾਈ ਤਿੰਨ ਦਿਨ ਤੇ ਦੋ ਰਾਤਾਂ ਲੱਗ ਜਾਂਦੀਆਂ, ਸੈ ਚਾਰ ਦਿਨ ਤੇ ਦੋ ਰਾਤਾਂ ਲੱਗ ਜਾਂਦੀਆਂ, ਐਦਾਂ ਕੁਛ ਗੱਲਬਾਤ ਵੀ ਇੰਨਾ ਸਮਾਂ ਜਿਹੜਾ ਜਾਣ 'ਤੇ ਲੱਗਦਾ ਸਮੁੰਦਰ ਰਾਹੀਂ। ਤੇ ਇੱਕ ਇਹ ਗੱਲ ਇਹ ਖਾਸ ਇਹ ਦੱਸ ਦਈਏ ਵੀ ਦਸ ਤਰੀਕ ਦਾ ਬਲੌਗ ਆਪਣਾ ਆਊਗਾ ਜੀ ਗਿਆਰਾਂ ਤਰੀਕ ਦੀ ਸਵੇਰ ਨੂੰ, ਤੇ ਗਿਆਰਾਂ ਤਰੀਕ ਤੋਂ ਬਾਅਦ ਆਪਣਾ ਹੋ ਸਕਦਾ ਤਿੰਨ ਚਾਰ ਦਿਨ ਜਿਹੜਾ ਬਲੌਗ, ਵੀਡੀਓ, ਸਟੋਰੀ, ਇੰਸਟਾ ਦੀ ਕੋਈ ਰੀਲ ਕੁਛ ਵੀ ਨਾ ਆਵੇ, ਕਿਉਂਕਿ ਉੱਥੇ ਨੈੱਟ ਨਹੀਂ ਚੱਲਦਾ ਸਮੁੰਦਰ ਦੇ ਵਿੱਚ। ਹੋ ਸਕਦਾ ਹੱਥ ਪੱਲੇ ਮਾਰਾਂਗੇ ਭਾਈ, ਕਿਸ਼ਤੀ ਦੇ ਵਿੱਚ ਕੋਈ ਵਾਈਫਾਈ ਮਿਲ ਜੇ ਜਾਂ ਇੱਦਾਂ ਦੀ ਕੋਈ ਸਹੂਲਤ ਹੋਵੇ, ਪਰ ਮੇਰੇ ਖਿਆਲ ਨਾਲ ਨਹੀਂ, ਹੁਣ ਤੱਕ ਜਿੰਨੀਆਂ ਵੀ ਆਪਾਂ ਵੀਡੀਓ ਫਰੋਲੀਆਂ ਦੇਖੀਆਂ ਹਨਾ, ਤੇ ਵੀ ਨਹੀਂ ਇੰਟਰਨੈਟ ਉੱਥੇ ਨਹੀਂ ਚੱਲਦਾ। ਤਿੰਨ ਤੇ ਚਾਰ ਦਿਨ ਹੋ ਸਕਦਾ, ਚਾਰ ਦਿਨ ਤੇ ਆਪਣਾ ਬਲੌਗ ਨਹੀਂ ਆਊਗਾ। ਗਿਆਰਾਂ ਤਰੀਕ ਤੋਂ, ਗਿਆਰਾਂ ਦਾ ਨਹੀਂ ਆਉਂਦਾ, ਬਾਰਾਂ, ਤੇਰਾਂ, ਹੋ ਸਕਦਾ ਚੌਦਾਂ ਤਰੀਕ ਦਾ ਵੀ ਬਲੌਗ ਜਿਹੜਾ ਨਾ ਆਵੇ। ਤੇ ਇਹ ਸਾਰਾ ਆਪਾਂ ਇਕੱਠੀ ਵੀਡੀਓ ਇੱਕ ਪਾਵਾਂਗੇ ਬਣਾ ਕੇ, ਤੇ ਨਹੀਂ ਫਿਰ ਅਲੱਗ-ਅਲੱਗ ਭਾਗਾਂ ਦੇ ਵਿੱਚ ਹਨਾ ਕਿਸ਼ਤੀ ਦਾ ਜਿਹੜਾ ਸਫ਼ਰ ਹੋਊਗਾ ਸਾਰੇ ਦਿਨਾਂ ਦਾ, ਦਿਨ ਰਾਤ ਦਾ, ਉੱਥੇ ਕਿੱਦਾਂ ਦੇ ਕਮਰੇ ਆ ਵਿੱਚ ਰਹਿਣ ਨੂੰ, ਕੀ ਖਾਣ ਪੀਣ ਨੂੰ ਦਿੰਦੇ ਹੈਗੇ ਤੇ ਕੀ ਟਿਕਟ ਵਗੈਰਾ ਕੀ, ਕਿੱਥੋਂ ਜਹਾਜ਼ ਤੁਰਦਾ, ਇਹ ਸਾਰਾ ਕੁਝ ਆਪਾਂ ਉਦੋਂ ਦੇ ਬਲੌਗ ਦੇ ਵਿੱਚ ਸ਼ੁਰੂਆਤ ਕਰਾਂਗੇ ਜਦੋਂ, ਤੇ ਫਿਰ ਵੀ ਸਮਾਪਤੀ ਵੀ ਉਸੇ ਬਲੌਗ ਦੇ ਵਿੱਚ ਹੀ ਕਰਾਂਗੇ। ਉਹ 'ਚ ਸਾਰਾ ਕੁਝ ਆਪਾਂ ਤੁਹਾਨੂੰ ਸਮਝ ਹੀ ਗਏ ਤੁਸੀਂ, ਉਹਦੇ ਬਾਰੇ ਜਾਂ ਗੱਲਾਂ ਬਾਤਾਂ ਕਰਾਂਗੇ। ਤੇ ਫਿਲਹਾਲ ਜੀ ਹੁਣ ਚੱਲੀਏ ਆਪਾਂ ਕਲਕੱਤਾ ਸ਼ਹਿਰ ਦੇ ਅੰਦਰ ਨੂੰ। ਤੇ ਆ ਸਾਈਕਲ ਆਪਣੇ ਇੱਥੇ ਹੀ ਖੜੇ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ। ਆਪਾਂ ਜਾ ਰਹੇ ਹਾਂ, ਜ਼ਿਆਦਾ ਟਾਈਮ ਲੱਗ ਜਾਂਦਾ ਜੀ ਕਿਉਂਕਿ ਜ਼ਿਆਦਾ ਥਾਵਾਂ ਤੇ ਜਾਣਾ ਤੇ ਫਿਰ ਸਾਈਕਲ ਤੇ ਜ਼ਿਆਦਾ ਟਾਈਮ ਲੱਗ, ਬੱਸ ਬੁੱਸ ਫੜ ਲਾਂਗੇ, ਨਹੀਂ ਕਿਸੇ ਤੋਂ ਹੱਥ ਦੇ ਕੇ ਕਿਸੇ ਭਰਾ ਨਾਲ ਚੜ੍ਹ ਜਾਂਗੇ। ਠੀਕ ਹੈ ਜੀ, ਤੇ ਬਣੇ ਰਹੋ ਤੁਸੀਂ ਵੀਡੀਓ ਦੇ ਨਾਲ। ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ ਜਿਹੜਾ ਸਮਾਂ ਕੱਢ ਕੇ ਆਪਣੀ ਵੀਡੀਓ ਦੇਖ ਲੈਂਦੇ ਹੋ। ਚੱਲਦੇ ਹਾਂ ਜੀ ਫਿਰ ਆਪਾਂ। ਬੱਸ ਤੋਂ ਆਪਾਂ ਉਤਰ ਗਏ ਹਾਂ ਜੀ, ਸਾਰਿਆਂ ਨੂੰ ਪਹਿਲਾਂ ਜਾ ਰਹੇ ਹਾਂਗੇ ਬੱਲਰ ਮਠ। ਬੱਲਰ ਮਠ ਤੋਂ ਬਾਅਦ ਆਪਾਂ ਜਾਵਾਂਗੇ ਬਾਗ ਬਾਜ਼ਾਰ। ਉੱਥੇ ਜਿਹੜੀਆਂ ਸਾਰਿਆਂ ਨਾਲੋਂ ਜ਼ਿਆਦਾ ਮੂਰਤੀਆਂ ਬਣਦੀਆਂ ਨੇ, ਕਿੱਦਾਂ ਮੂਰਤੀਆਂ ਬਣਦੀਆਂ ਨੇ, ਇਹ ਵੀ ਆਪਾਂ ਤੁਹਾਨੂੰ ਅੱਜ ਇਸ ਵੀਡੀਓ ਦੇ ਵਿੱਚ ਦਿਖਾਵਾਂਗੇ। ਇੱਥੋਂ ਆਪਾਂ ਨੂੰ ਕਿਸ਼ਤੀ ਫੜਨੀ ਪਊ ਬਾਈ, ਕਿਸ਼ਤੀ ਰਾਹੀਂ ਜਾਵਾਂਗੇ। ਤੇ ਇੱਧਰ ਨਿਸ਼ੂ ਬਾਈ, ਨਿਸ਼ੂ ਇਹ ਨਿੰਬੂ ਪਾਣੀ ਹੈ,
ਮਿਕਸ ਜਿਹੀ ਹੈ ਕੁਛ, ਮਿਕਸ ਸੋਡਾ, ਮਿਲਕ ਸੋਡਾ ਹੈ ਨਾ, ਮਿਲਕ ਸੋਡਾ, mix soda, mix
ਕੀ milk soda, mix soda. ਚੱਕ ਠੋਕਿਆ ਕਾਲਾ ਨੂਣ। ਆਉਣ ਦੇ ਆਉਣ ਦੇ
ਉਹ ਨਾ ਰਹਿ, दोनों दोनों पुदीना ज्यादा डाल दो।
मीठा खट्टा।
ਪੁਦੀਨਾ। ਅੱਜ ਜ਼ਿਆਦਾ ਤੁਹਾਨੂੰ ਬਈ ਆਪਾਂ ਖਾਣ ਪੀਣ ਹੀ ਦਿਖਾਉਣਾਗਾ ਕਲਕੱਤੇ ਸ਼ਹਿਰ ਦਾ।
ਸ਼ੁਕਰੀਆ ਜੀ।
ਲੋ ਜੀ ਲੋ।
ਆਹ ਗਲ ਨੂੰ ਚੀਰਦਾ ਜਾਂਦਾਗਾ, ਪਤਾ ਨਹੀਂ ਕੀ ਬਣਾਇਆ ਨਹੀਂ ਸੁਣ ਇਹ, ਖੱਟ ਮਿੱਠਾ ਜਿਹਾ ਹੋਰ ਹੀ। ਇਸੇ ਰਾਹ ਦੇ ਉੱਤੇ ਜਾਂਦਿਆਂ ਹੀ ਜੀ ਜਿਹੜਾ ਤੁਸੀਂ ਸਾਹਮਣੇ ਦੇਖੀ ਜਾਂਦੇ ਹੋ, ਕਾਲੀ ਮਾਤਾ ਦਾ ਮੰਦਿਰ ਵੀ ਆ ਜਾਂਦਾ ਗਾ। ਪਰ ਤਿੰਨ ਵਜੇ ਭਾਈ ਗੇਟ ਖੁੱਲੂਗਾ, ਕਹਿੰਦੇ ਹਜੇ ਮੰਦਿਰ ਬੰਦ ਹੈਗਾ, ਨਹੀਂ ਤਾਂ ਆਪਾਂ ਪਹਿਲਾਂ ਮੰਦਿਰ 'ਚ ਵੀ ਜ਼ਰੂਰ ਜਾ ਆਉਂਦੇ ਜੀ। ਇਹ ਆ ਗਿਆ ਬੇੜੀ ਤੇ ਜਾਣ ਵਾਲਾ, ਫੇਰੀ ਤੇ ਜਾਣ ਵਾਲਾ, ਕਿਸ਼ਤੀ ਤੇ ਜਾਣ ਵਾਲਾ, ਸਮੁੰਦਰੀ ਜਹਾਜ਼ ਤੇ ਜਾਣ ਵਾਲਾ। ਗਿਆਰਾਂ ਰੁਪਿਆਂ ਦੀ ਇਹ ਇੱਕ ਟਿਕਟ ਪਈ ਆ ਜੀ, ਬਾਈ ਰੁਪਿਆਂ ਦੀਆਂ ਦੋ ਟਿਕਟਾਂ। ਤੇ ਕਹਿੰਦੇ ਭਾਈ ਦੋ ਮਿੰਟ ਰਹਿੰਦੇ ਆ ਗੱਡੀ ਤੁਰਨ 'ਚ, ਜਲਦੀ ਜਲਦੀ ਵਗ ਜਾਓ। ਇਹ ਆ ਬਾਈ ਉਹ ਕਿਸ਼ਤੀ ਜਿਹਤੇ ਆਪਾਂ ਜਾਣਾਗਾ। ਸੀਟਾਂ ਤਾਂ ਸਾਰੀਆਂ ਬੁੱਕ ਹੋ ਗਈਆਂ, ਆਪਣੇ ਵਾਸਤੇ ਤਾਂ ਕੋਈ ਸੀਟ ਹੀ ਨਹੀਂ ਰਹੀ।
ਇਹ ਕਿਸ਼ਤੀ ਬਾਈ ਕੱਲੀ ਸਵਾਰੀਆਂ ਵਾਲੀ ਸੀਗੀ, ਇਹਦੇ 'ਚ ਕੋਈ ਮੋਟਰਸਾਈਕਲ ਜਾਂ ਸਾਈਕਲ ਨਹੀਂ ਆਉਂਦਾ। ਤੇ ਲਗਭਗ ਜੇ ਆਪਾਂ ਸ਼ਹਿਰ ਦੇ ਵਿੱਚ ਦੀ ਆਉਂਦੇ ਤਾਂ ਸ਼ਹਿਰ ਦੇ ਟ੍ਰੈਫਿਕ ਵਿੱਚ ਦੀ ਆਪਾਂ ਨੂੰ ਦੋ ਤਿੰਨ ਘੰਟੇ ਲੱਗ ਜਾਣੇ ਸੀਗੇ, ਤੇ ਸ਼ਹਿਰ ਦੇ ਇੱਕ ਪਾਸੇ ਤੋਂ ਆਪਾਂ ਨੂੰ ਦੂਜੇ ਪਾਸੇ ਲਗਭਗ ਪੰਦਰਾਂ ਤੋਂ ਵੀਹ ਮਿੰਟਾਂ ਦੇ ਵਿੱਚ, ਤੇ ਇੱਕ ਜਾਣੇ ਦੇ ਗਿਆਰਾਂ ਰੁਪਏ ਲਏ ਆ ਜੀ। ਇੰਨੇ ਪੈਸਿਆਂ ਦੇ ਵਿੱਚ ਬੜਾ ਜਲਦੀ ਸਫ਼ਰ ਆਪਾਂ ਨੂੰ ਬੜਾ ਜਲਦੀ ਜਿਹੜਾ ਆਪਣਾ ਆਪਣੇ ਟਿਕਾਣੇ ਤੇ ਲੈ ਆਈ ਜੀ ਇਹ। ਇੱਥੋਂ ਆਪਾਂ ਜਾਣਾ ਸੀਗਾ ਜੀ ਬਾਗ ਬਾਜ਼ਾਰ, ਤੇ ਬਾਗ ਬਾਜ਼ਾਰ ਤੋਂ ਕੁਮਾਰ ਟੋਲੀ। ਇੱਥੋਂ ਜਿਹੜਾ ਉਹ ਜਹਾਜ਼ ਆ ਭਾਈ ਨਹੀਂ ਜਾਂਦਾ, ਤੇ ਹੁਣ ਆਪਾਂ ਨੂੰ ਮੈਟਰੋ ਤੇ ਜਾਣਾ ਪਊਗਾ ਬਾਗ ਬਾਜ਼ਾਰ, ਬਾਗ ਬਾਜ਼ਾਰ ਤੋਂ ਕੁਮਾਰ ਟੋਲੀ। ਪਤਾ ਨਹੀਂ ਕਿਹੜੀਆਂ ਗਲੀਆਂ ਇਹ ਸੁੰਨੀਆਂ ਸੁੰਨੀਆਂ ਜੀਆਂ, ਕਿੱਥੇ ਮਿਲੂ ਮੈਟਰੋ। ਇਹ ਆ ਗਿਆ ਜੀ ਬੰਦਾ ਘਾਟ, ਜਿੱਥੋਂ ਇੱਕ ਹੋਰ ਬੇੜੀ ਚੱਲੂਗੀ ਤੇ ਆਪਾਂ ਕਿਚਰੀ ਵਾਲੇ ਨਾਲ ਚੜ੍ਹ ਕੇ ਆਪਾਂ ਇੱਥੋਂ ਤੱਕ ਆਏ ਆਂਗੇ। ਤੇ ਇੱਥੇ ਹੁਣ ਇਹ ਜਿਹੜੀ ਟਿਕਟ ਹੈਗੀ ਅੱਠ ਰੁਪਏ ਹੈਗੀ। ਕਿਵੇਂ ਅੱਜ ਤਾਂ ਮੈਨੂੰ ਲੱਗਦਾ ਇਹਨਾਂ ਕਿਸ਼ਤੀਆਂ ਜੀਆਂ 'ਚ ਹੀ ਝੂਟਾ ਲਵਾਂਗੇ ਬਾਈ। ਇੱਥੇ ਬਹਿ ਜਾਂਦੇ ਆ। ਖਾਸੀ ਦੂਰ ਆ ਗਏ ਪਰ ਹਜੇ ਵੀ ਬਾਈ ਪਹੁੰਚੇ ਨਹੀਂ ਹੈਗੇ। ਪਹਿਲਾਂ ਪਿੱਛੇ ਕਹਿੰਦੇ ਭਾਈ ਮੈਟਰੋ ਫੜ ਲਓ ਤੇ ਉਧਰੋਂ ਵਗ ਜਾਓ ਕੁਮਾਰ ਟੋਲੀ ਨੂੰ, ਤੇ ਫਿਰ ਗਾਂਹ ਥੋੜ੍ਹਾ ਜਿਹਾ ਹੋਰ ਆਏ ਤਾਂ ਇੱਥੋਂ ਦੇ ਜਿਹੜੇ ਆਮ ਰਹਿਣ ਵਾਲੇ ਨੇ ਬੰਦੇ ਆ ਗਏ ਹਨਾ, ਕੋਈ ਵੀ ਆਪਾਂ ਪੁੱਛ ਗਿੱਛ ਲੈਂਦੇ ਆਗੇ, ਉਹ ਕਹਿੰਦੇ ਭਾਈ ਇੱਧਰ ਇੱਦਾਂ ਵਗ ਜਾਓ, ਉੱਦਾਂ ਵਗ ਜਾਓ। ਤੇ ਹੁਣ ਆ ਕਿਸ਼ਤੀ ਜੀ ਤੇ ਚੜ੍ਹਾਤਾ, ਇੱਥੋਂ ਹੁਣ ਆਟੋ ਤੇ ਜਾਣਾ ਪਊਗਾ। ਇੱਧਰ ਹੋ ਕੇ ਜਾਈਏ, ਠੀਕ ਹੈ ਜੀ।
लोग करो बाएं तरफ देखिए।
ਓ ਵਾਹ ਜੀ ਵਾਹ, ਕਿਵੇਂ ਨਾ ਕਿਵੇਂ ਬਾਈ ਆਪਾਂ ਉਸ ਜਗ੍ਹਾ ਤੇ ਪਹੁੰਚ ਹੀ ਗਏ ਆ ਜਿੱਥੇ ਮੂਰਤੀਆਂ ਬਣਦੀਆਂ ਨੇ। ਇਹ ਜਗ੍ਹਾ ਦਾ ਨਾਮ ਹੈਗਾ ਕੁਮਾਰ ਟੋਲੀ। ਤੇ ਇਹ ਮੂਰਤੀਆਂ ਬਾਈ ਜਿਹੜੇ ਦੁਰਗਾ ਪੂਜਾ ਹੁੰਦੀ ਹੈ ਇਸ ਜਗ੍ਹਾ ਤੇ, ਇੱਥੇ ਕਲਕੱਤਾ ਸ਼ਹਿਰ ਦੇ ਵਿੱਚ, ਉੱਥੇ ਵੀ ਕੰਮ ਆਉਂਦੀਆਂ ਨੇ। ਉੱਥੇ ਵੀ ਆਹ ਦੇਖੋ ਬਾਈ, ਉਹ ਪਿੱਛੇ ਤੱਕ ਨਿਗਾਹ ਮਾਰੋ ਜੀ, ਇੱਧਰ ਗਾਹਾਂ ਬਣਾਈ ਵੀ ਜਾਂਦੇ ਹੈਗੇ। ਆਹ ਭਾਈ ਸਮਾਨ ਸੱਲਾ ਵੀ ਪਿਆ ਜਿਹਦੇ ਨਾਲ ਇਹ ਬਣਾਉਂਦੇ ਹੈਗੇ। ਆਹ ਬਾਈ ਕਰੀ ਜਾਂਦਾ ਕਲਾਕਾਰੀ ਜੀ। ਸਾਰਿਆਂ ਨਾਲੋਂ ਵੱਧ ਬਾਈ ਜਿਹੜੀਆਂ ਮੂਰਤੀਆਂ ਬਣਦੀਆਂ ਇਸੇ ਜਗ੍ਹਾ ਤੇ ਬਣਦੀਆਂ, ਕੁਮਾਰ ਟੋਲੀ ਦੇ ਵਿੱਚ। ਹਰੇਕ ਦੁਕਾਨ ਦੇਖ ਲਓ ਤੁਸੀਂ ਭਰੀ ਪਈ ਆ ਜੀ। ਜਿਹੜੀ ਮਰਜ਼ੀ ਦੁਕਾਨ ਕਨੀ ਨਿਗਾਹ ਮਾਰ ਲਓ ਬਾਈ, ਕੱਲੀਆਂ ਮੂਰਤੀਆਂ ਹੀ ਆ, ਮੂਰਤੀਆਂ ਹੀ ਮੂਰਤੀਆਂ ਆ। ਸਾਹਮਣੇ ਮੂਰਤੀਆਂ ਇੱਧਰ ਪਈਆਂ ਜੀ ਉਹ ਲਿਫਾਫੇ ਥੱਲੇ, ਤੇ ਇੱਧਰਲੇ ਪਾਸੇ ਮੂਰਤੀਆਂ, ਇੱਧਰ ਵੀ ਕਲਾਕਾਰੀ ਕਰੀ ਜਾਂਦੇ ਹੈਗੇ। ਮੂਰਤੀਆਂ ਲਈ ਬਈ ਇਹ ਮਾਰਕੀਟ ਆ ਜਿਹੜੀ ਮਸ਼ਹੂਰ ਹੈਗੀ ਪੂਰੀ। ਉਹ ਕਿੱਦਾਂ ਦੀ ਵੀ ਹੋਵੇ, ਚਾਹੇ ਜਿੱਦਾਂ ਦੀ ਮਰਜ਼ੀ ਬਣਾ ਲਓ। ਆਹ ਦੇਖੋ, ਜਿੱਦਾਂ ਦੀ ਮਰਜ਼ੀ ਤਿਆਰ ਕਰਵਾ ਲਓ ਜੀ।
ਜਮਾ ਲੱਗਦਾ ਨਾ ਸਹੀ ਰੂਪ ਬਿੱਟੂ।
ਹਾਂ ਬਿਲਕੁਲ ਅਸਲੀ ਲੱਗਦਾ ਨਾ। ਸਫਾਈ ਵੀ ਬਹੁਤ ਆ ਗਈ। ਪੇਂਟ ਦੁਬਾਰਾ ਕਰਨ ਵਾਲਾ ਹੋਇਆ ਪਿਆ,
ਪੇਂਟ ਤਾਂ ਹੋਇਆ ਨਹੀਂ ਹੋਇਆ, ਪੇਂਟ ਕਰਨਾ ਹਲੇ।
ਕਰਨਾਗਾ। ਤੇ ਕੀ ਹੈ, ਇਕੱਲੀ ਰਗੜਾਈ ਹੋਈ ਹੈ
ਇਹ ਕਿਤਾਬ ਜੀ ਹੈ। ਇਹਨਾਂ ਦਾ ਰੇਟ ਵੀ ਪਤਾ ਕਰਦੇ ਆ ਕਿ ਨਹੀਂ।
ਅਸਲ ਦੇ ਵਿੱਚ ਬਈ। ਪਹਿਲਾਂ ਇਹਨਾਂ ਨੂੰ ਐਦਾਂ ਤਿਆਰ ਕੀਤਾ ਜਾਂਦਾਗਾ ਪਰਾਲੀ ਦੇ ਨਾਲ। ਇਹ ਪਰਾਲੀ ਹੈਗੀ, ਪਰਾਲੀ ਦੇ ਨਾਲ ਇਸ ਲੋਟ ਇਹਨਾਂ ਦੇ ਜਿਹੜੇ ਆਹ ਆਕਾਰ ਬਣਾਏ ਜਾਂਦੇ ਹੈਗੇ ਹਨਾ। ਤੇ ਬਾਅਦ ਦੇ ਵਿੱਚ ਇਹਨਾਂ ਤੇ ਮਿੱਟੀ ਦਾ ਲੇਪ ਕੀਤਾ ਜਾਂਦਾਗਾ, ਫਿਰ ਇਹ ਮੂਰਤੀ ਬਣ ਕੇ ਤਿਆਰ ਹੁੰਦੀ ਹੈ। ਬਾਅਦ ਚ ਭਾਈ ਰੰਗ ਪੇਂਟ ਆ ਜੋ ਵੀ ਹੁੰਦਾਗਾ ਬਾਅਦ ਚ ਹੀ ਹੁੰਦਾ ਸਾਰਾ ਕੁਝ, ਸਾਫ ਸਫਾਈ। ਤੇ ਦੂਜੀਆਂ ਉਹ ਪੱਥਰ ਵਾਲੀਆਂ ਵੀ ਮੂਰਤੀਆਂ ਬਣਦੀਆਂ, ਉਹਨਾਂ ਨੂੰ ਵੀ ਘੜ ਕੇ ਇਹ ਬਣਾਉਂਦੇ ਹੈਗੇ, ਕੱਲੀਆਂ ਆਈ ਨਹੀਂ ਵੀ ਇਹੀ ਬਣਾਉਂਦੇ ਹੈਗੇ। ਆਪਾਂ ਰੇਟ ਵਗੈਰਾ ਵੀ ਪੁੱਛਾਂਗੇ ਭਾਈ ਇਹਨਾਂ ਦਵਾਈਆਂ ਤੋਂ। ਇੱਧਰ ਆ ਬਾਈ, ਆ ਦੇਖੋ ਬਣਾਈ ਜਾਂਦਾ, ਐਸ ਲੋਟ ਮੜਦੇ ਹੈਗੇ। ਬਾਈਆਂ ਨੂੰ ਹਿੰਦੀ ਘੱਟ ਆਉਂਦੀ ਹੈਗੀ, ਬਾਈਆਂ ਤੋਂ ਪੁੱਛਿਆ ਵੀ ਸੀਗਾ ਭਾਈ ਕੀ ਰੇਟ ਰੂਟ ਆ, ਕਿਵੇਂ ਗੱਲਬਾਤ, ਬਾਈ ਕਹਿੰਦਾ ਨਾ ਨਾ ਜੀ ਕਰ ਗਿਆ।
ਬਹੁਤ ਵਧੀਆ ਕਲਾਕਾਰੀ ਕਰਦੇ ਆ ਜੀ। ਬਾਕੀ ਹੱਥ 'ਚ ਇਹਨਾਂ ਦੇ ਕਲਾਕਾਰੀ ਹੈਗੀ ਹੈਗੀ। ਬਰੀਕੀ ਵਾਲਾ ਕੰਮ ਵੀ ਆ ਬਾਈ, ਕਾਫੀ ਬਰੀਕੀ ਵਾਲਾ ਕੰਮ ਆ। ਸਾਫ ਸਫਾਈ ਲਿਆਉਣੀ ਹਨਾ, ਇੱਕ ਤਾਂ ਵੈਸੇ ਹੀ ਤਸਵੀਰ ਬਣਾ ਦੇਣੀ ਤੇ ਜਿਹੜੀ ਸਾਫ ਸਫਾਈ ਲਿਆਉਣ ਦਾ ਬੜਾ ਯੋਗਦਾਨ ਹੁੰਦਾ ਗਾ। ਲਓ ਜੀ, ਇਹ ਮਾਰਕੀਟ ਦਾ ਨਾਂ ਜਿਵੇਂ ਆਪਾਂ ਜੀ ਇਹ ਤਿੰਨ ਚਾਰ ਵਾਰੀ ਪਹਿਲਾਂ ਹੀ ਦੱਸਤਾ, ਕੁਮਾਰ ਟੋਲੀ ਮਾਰਕੀਟ ਆ ਹਨਾ ਜੀ। ਤੇ ਇੱਥੇ ਸਾਰਿਆਂ ਨਾਲੋਂ ਵੱਧ ਮੂਰਤੀਆਂ, ਲਗਭਗ ਪੂਰੇ ਭਾਰਤ ਦੀਆਂ ਮੂਰਤੀਆਂ ਇੱਥੋਂ ਹੀ ਬਣ ਕੇ ਜਾਂਦੀਆਂ ਹੋਣਗੀਆਂ। ਇੰਨੀਆਂ ਬਾਈ ਜਿੰਨੀਆਂ ਦੁਕਾਨਾਂ ਦੇਖੀ ਜਾਂਦੇ ਆ ਮੁੱਕਦੀਆਂ ਹੀ ਨਹੀਂ, ਹਰੇਕ ਦੁਕਾਨ ਤੇ ਨਵੇਂ ਤੋਂ ਨਵੇਂ ਆਪਣੇ ਡਿਜ਼ਾਈਨਾਂ ਨਾਲ ਤਿਆਰ ਕਰੀਆਂ ਹੋਈਆਂ ਮੂਰਤੀਆਂ ਇਹ। ਤੇ ਜਿੱਧਰ ਨੂੰ ਮਰਜ਼ੀ ਵਗ ਜਾਓ ਜੀ, ਚਾਰ ਪੰਜ ਗਲੀਆਂ ਨੇ, ਇੱਧਰ ਨੂੰ ਪਿੱਛੇ ਨੂੰ ਵਗ ਜਾਓ, ਚਾਹੇ ਗਾਂਹ ਨੂੰ ਵਗ ਜਾਓ, ਚਾਹੇ ਇੱਧਰ ਨੂੰ ਮੁੜ ਜਾਓ, ਖੱਬੇ ਸੱਜੇ ਜਿੱਧਰ ਮਰਜ਼ੀ ਮੁੜ ਜਾਓ, ਤੁਹਾਨੂੰ ਸਿਰਫ ਮੂਰਤੀਆਂ ਹੀ ਮੂਰਤੀਆਂ ਮਿਲਣਗੀਆਂ। ਤੇ ਬੜਾ ਵਧੀਆ ਲੱਗਿਆ ਔਰ ਨਵੀਂ ਚੀਜ਼ ਦੇਖ ਕੇ ਅੱਜ। ਰੇਟ ਵਗੈਰਾ ਨਹੀਂ ਬਾਈ ਪਤਾ ਲੱਗਿਆ, ਕਿਉਂਕਿ ਇਹ ਇੱਕ ਤਾਂ ਗੱਲਬਾਤ ਜੀ ਘੱਟ ਕਰਦੇ ਆ ਥੋੜ੍ਹੀ ਜੀ, ਕੀ ਰੇਟ ਰੂਟ ਹੈਗਾ ਹਨਾ। ਤੇ ਹੁਣ ਇਹ ਜਿਹੜੀਆਂ ਜ਼ਿਆਦਾਤਰ ਮੂਰਤੀਆਂ ਬਣਾਈਆਂ ਜਾ ਰਹੀਆਂ ਨੇ, ਦੁਰਗਾ ਪੂਜਾ ਦਾ ਟਾਈਮ ਜਿਹੜਾ ਆ ਰਿਹਾ ਗਾ, ਤੇ ਉਹਦੇ ਲਈ ਬਣਾਈਆਂ ਜਾਂਦੀਆਂ ਨੇ ਇਹ। ਹੁਣ ਆਪਾਂ ਨਿਸ਼ੂ ਖਾਣ ਪੀਣ ਕਣੀ ਚੱਲੀਏ।
ਹੋਰ ਖਾਣ ਪੀਣ ਦੇ ਫੱਟੇ ਚੱਕੋ ਜੀ।
ਹਾਂ
ਜਿੱਦਾਂ ਜਿੱਦਾਂ ਸ਼ਾਮ ਹੁੰਦੀ ਜਾ ਰਹੀ ਹੈ, ਢਿੱਡ 'ਚ ਚੂਹੇ ਜਿਹੜੇ ਨੇ ਨੱਚਦੇ ਨੱਚਦੇ ਜਾ ਰਹੇ।
ਹਾਂ, ਤੇ ਹੁਣ ਆਪਾਂ ਉਹਦੇ ਚੱਲਾਂਗੇ। ਤੇ ਹੁਣ ਆਪਾਂ ਜੀ ਉਹਦੇ ਤੇ ਆਹ ਲਾਲ ਜੀ ਉਹ ਪੀਲੀ ਜੀ ਟੈਕਸੀ ਦਾ ਵੀ ਝੂਟਾ ਲਵਾਂਗੇ, ਉਹਦੇ ਤੇ ਚੱਲਾਂਗੇ। ਜਿਹੜੀ ਮੂਰਤੀਆਂ ਵਾਲੀ ਮਾਰਕੀਟ ਆ ਉਹ ਆਪਾਂ ਦੇਖ ਲਈ ਆ ਭਾਈ। ਕਰਦੇ ਕਰਾਉਂਦਿਆਂ ਨੇ ਬਾਈ ਉਹ ਦੁਕਾਨ ਆਪਾਂ ਲੱਭ ਹੀ ਲਈ ਜਿਹੜੀ ਕਲਕੱਤਾ ਦੀ ਸਾਰਿਆਂ ਨਾਲੋਂ ਮਸ਼ਹੂਰ ਦੁਕਾਨ ਹੈ। ਕਾਹਦੇ ਲਈ ਮਸ਼ਹੂਰ ਹੈ? ਮਠਿਆਈਆਂ ਲਈ ਮਸ਼ਹੂਰ ਹੈ ਜੀ। ਤਰ੍ਹਾਂ ਤਰ੍ਹਾਂ ਦੇ ਫਰੂਟਾਂ ਤੋਂ ਜਿਹੜੀਆਂ ਤਿਆਰ ਹੁੰਦੀਆਂ ਨੇ, ਤਰ੍ਹਾਂ ਤਰ੍ਹਾਂ ਦੀ ਸਮੱਗਰੀ ਤੋਂ ਮਠਿਆਈ ਜਿਹੜੀ ਇੱਥੇ ਤਿਆਰ ਹੁੰਦੀ ਆ। ਦੁਕਾਨ ਦਾ ਨਾਂ ਹੈਗਾ ਗਰੀਸ਼ ਚੰਦ ਦੇ ਨਾਕੁਰ ਚੰਦ ਨੰਦੀ।
ਤੇ ਨਕੁਰ ਚੰਦਰ ਨੰਦੀ।
ਉਹ ਨਿਸ਼ੂ, ਥੱਲੇ ਕੀ ਲਿਖਿਆ ਇਹਦਾ?
ਛਪੰਜਾ ਰਾਮਦੁਲਾਲ ਸਰਕਾਰ ਸਟਰੀਟ, ਕਲਕੱਤਾ ਸੱਤ ਜ਼ੀਰੋ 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 ਛੇ। ਨਾਲ ਹੀ ਲਿਖਿਆ ਹੈ ਰਿਨੋਵੇਟਿਡ ਕਨਫੈਕਸ਼ਨਰੀ,
ਹਾਂਜੀ, ਤੇ ਇੱਕ ਗੱਲ ਹੋਰ ਦੱਸਦੀ ਜੀ, ਇੱਥੇ ਜਿਹੜੀ ਮਠਿਆਈ ਹੈਗੀ ਬਾਈ ਕਿਲੋਆਂ ਦੇ ਹਿਸਾਬ ਨਾਲ ਨਹੀਂ ਮਿਲਦੀ।
ਰਿਨਾਊਂਡ ਕਨਫੈਕਸ਼ਨਰ।
ਇੱਕ ਟੁਕੜਾ ਲੈ ਲਓ, ਦੋ ਟੁਕੜਾ ਲੈ ਲਓ, ਤਿੰਨ ਟੁਕੜੇ, ਐਸ ਲੋਟ ਹਨਾ ਮਠਿਆਈ ਜਿਹੜੀ ਮਿਲਦੀ ਹੈਗੀ ਭਾਈ, ਤੇ ਕੋਈ ਕਿਲੋ ਦੋ ਕਿਲੋ ਦੇ ਹਿਸਾਬ ਨਾਲ ਨਹੀਂ ਮਿਲਦੀ। ਤੇ ਇਧਰਲੇ ਪਾਸੇ ਸਾਹਮਣੇ ਹੋਰ ਜਿਹੜਾ ਤੁਸੀਂ ਦੇਖਿਆ ਨੇ ਉਹ ਕਾਲਾ ਜਿਹਾ ਟੋਕਨ ਲੱਗਿਆ, ਉਹ ਕੋਈ ਅਵਾਰਡ ਵੀ ਮਿਲਿਆ ਹੋਇਆ ਭਾਈ ਦੁਕਾਨ ਨੂੰ। ਤੇ ਲਗਭਗ ਇਹ ਬਹੁਤ ਸਾਲ ਪੁਰਾਣੀ ਦੁਕਾਨ ਹੈਗੀ,
ਅਠਾਰਾਂ ਸੌ ਚੁਤਾਲੀ ਦੀ ਮਤਲਬ ਇਹ ਸ਼ੁਰੂਆਤ ਕੀਤੀ ਗਈ ਦੁਕਾਨ ਦੀ, ਤੇ ਤਕਰੀਬਨ ਇਸ ਦੁਕਾਨ ਨੂੰ ਜੀ ਇੱਕ ਸੌ ਅੱਸੀ ਸਾਲ ਹੋ ਚੁੱਕੇ ਨੇ।
ਇੱਕ ਸੌ ਅੱਸੀ ਸਾਲ ਹੋ ਚੁੱਕੇ ਆ ਜੀ। ਬਹੁਤ ਹੀ ਪੁਰਾਣੀ ਤੇ ਕਲਕੱਤੇ ਦੀ ਸਾਰਿਆਂ ਨਾਲੋਂ ਮਸ਼ਹੂਰ ਦੁਕਾਨ ਹੈ ਇਹ ਮਠਿਆਈ ਵਾਲੀ। ਆਪਾਂ ਵੀ ਬਾਈ ਖਾ ਕੇ ਦੇਖਦੇ ਆ ਕਿੱਦਾਂ ਦੀ ਕੀ ਗੱਲਬਾਤ ਹੈਗੀ ਤੇ ਕਿਹੜੀ ਮਠਿਆਈ ਇਹਨਾਂ ਦੀ ਸਾਰਿਆਂ ਨਾਲੋਂ ਜ਼ਿਆਦਾ ਮਸ਼ਹੂਰ ਹੈਗੀ। ਆਜੋ ਬਾਈ ਚੱਲਦੇ ਆਂ।
ਚਲੋ ਚਲੀਏ।
ਇਹ ਆਪਾਂ ਬਾਈ ਅੱਠ ਟੁਕੜੇ ਜੇ ਖਰੀਦੇ ਹੈਗੇ ਤੇ ਕੋਈ ਇਹਨਾਂ ਚੋਂ ਪੱਚੀ ਰੁਪਈਆਂ ਦਾ ਤੇ ਕੋਈ ਤੀਹ ਰੁਪਈਆਂ ਦਾ ਗਾ। ਅੱਡ ਅੱਡ।
ਤੇ ਇਹਨਾਂ ਦੇ ਫਲੇਵਰ ਵੀ ਨੇ ਜੀ, ਲਾਲ ਲਾਲ ਜਿਹਾ ਦੇਖ ਰਹੇ ਹੋ ਸਟ੍ਰਾਬੇਰੀ ਹੈ, ਇੱਕ ਬਟਰ ਸਕੋਚ ਹੈ, ਆ ਨੀਲਾ ਆ, black currant, green apple, orange ਤੇ ਮੈਂਗੋ, ਤੇ ਆ ਹਰਾ ਜਿਹਾ ਮਿਕਸ ਫਲੇਵਰ ਪਿਸਤੇ ਪੁਸਤੇ ਜਿਹੜਾ, ਇੱਕ ਕਾਲਾ ਜਿਹਾ ਚੋਕਲੇਟ ਵਾਲਾ ਜੀ।
ਇੱਕ ਚਾਕਲੇਟ ਵਾਲਾ। ਤੇ ਹੁਣ ਆਪਾਂ ਦੇਖਦੇ ਆਂ ਖਾ ਕੇ ਕੀ ਗੱਲਬਾਤ ਆ ਭਾਈ ਇਹਨਾਂ ਦੀ।
ਲਿਆਓ ਪਹਿਲੇ ਸਭ ਤੋਂ ਪਹਿਲੇ ਮੈਂ ਹੀ ਖਾ ਲੈਂਦਾ।
ਖਾ ਖਾ ਖਾ।
ਖਾ ਲੈ ਫੜ, ਮੈਂ ਹੀ ਖਾ। ਸਭ ਤੋਂ ਪਹਿਲੇ ਆਪਾਂ ਚੱਕਦੇ ਹਾਂ ਜੀ ਬਲੈਕ ਕਰੰਟ।
ਕਿਹੜਾ ਗਾ ਇਹ?
ਬਲੈਕ ਕਰੰਟ ਆਪਣਾ ਕਾਲੇ ਰੰਗ ਦਾ ਕਰੰਟ ਪਊਗਾ
ਠੀਕ ਹੈ, ਬਲੈਕ ਕਰੰਟ। ਦੇਖੀ ਕਿਤੇ ਕਰੰਟ ਕਰੰਟ ਨਾ ਮਾਰ ਜੇ।
ਥੋੜਾ। ਓਕੇ ਬੋਲ।
ਠੀਕ ਹੈ ਕੰਮ, ਪੱਕੀ ਗੱਲ ਹੈ ਜੇ ਮੈਂ ਸਹੀ ਸਹੀ।
ਮਤਲਬ ਮੂੰਹ 'ਚ ਜਾਂਦੇ ਸਾਰੀ ਘੁਲ ਗਿਆ, ਸੋਲਿਊਬਲ, ਬੜੀ ਜਲਦੀ ਡਿਸੋਲਵ ਹੋ ਗਿਆ।
ਕੀ ਹੋ ਗਿਆ?
ਡਿਸੋਲਵ ਮਤਲਬ ਘੁਲ ਗਿਆ।
ਅੱਛਾ,
ਬਿੱਟੂ ਬਾਈ ਹੁਣ ਖਾ ਕੇ ਦਿਖਾ ਦੇ ਸਾਰਿਆਂ ਨੂੰ।
ਆ ਚੱਕ ਲਾਲ ਜਿਹਾ ਆਹ ਨੂੰ ਦੇਖਦੇ ਹਾਂ।
ਲਾਲ ਲਾਲ ਜਿਹਾ। ਕੀ ਰਿਪੋਰਟਾਂ ਨੇ?
ਠੀਕ ਆ, ਵਧੀਆ ਸਵਾਲ ਆ।
ਆਈਏ ਇਹੋ ਜਿਹੀ ਮਠਾਈਆਂ ਪਹਿਲੀ ਵਾਰੀ ਖਾ ਰਹੇ ਹਾਂ ਕਿ ਨਹੀਂ? ਇਹ ਬੰਗਾਲ ਮਠਾਈਆਂ ਲਈ ਫੇਮਸ ਹੈ।
ਮੈਂ ਮਤਲਬ ਐ ਨਹੀਂ ਹੈਗਾ ਨਾ, ਮਠਿਆਈ ਮੂੰਹ ਜਿਹੀ ਫੁੱਲੀ ਜਾਂਦੀ ਆ, ਉਵੇਂ ਨਹੀਂ ਹੈਗੀ।
ਹੂੰ ਬੜੀ ਸੌਫਟ ਜੀ ਹੈ ਇਹ, ਮਤਲਬ ਮੂੰਹ ਜਾਂਦੇ ਉਹਨਾਂ ਮਿੱਠਾ ਵੀ ਹੈ ਨਹੀਂਗਾ, ਨਾਰਮਲ ਜਿਹਾ।
ਹਾਂ, ਜਿਵੇਂ ਉਹ ਲੱਛੇ ਜੇ ਨਹੀਂ ਖਾਂਦੇ ਆਪਾਂ, ਲੱਛੇ ਜੇ ਖਾ ਲੈਂਦੇ ਹੈਗੇ, ਉਹ ਨਾਲ ਦੀ ਨਾਲ ਮੂੰਹ 'ਚ ਭੁਰਜੇ ਜਾਂਦੇ ਹੈਗੇ, ਉਸ ਲੋਟ ਦਾ ਇਹ ਕੋਈ ਗੱਲਬਾਤ ਹੈਗੀ।
ਹਾਂ, ਖੋਆ ਜਿਹਾ। ਹੂੰ ਹੂੰ
ਤਾਂ ਹੀ ਤਾਂ ਸਾਰੇ ਆਉਂਦੇ ਆ ਬਾਈ, ਕੋਈ ਗੱਲਬਾਤ ਤਾਂ ਹੁੰਦੀ ਹੈਗੀ।
ਹੂੰ ਖੜੇ ਆ ਜੀ ਤਕਰੀਬਨ, ਅਸੀਂ ਗੱਲ ਕਰੋ ਖੜਦੇ ਖੜਦੇ ਤਕਰੀਬਨ ਮੇਰੇ ਹਿਸਾਬ ਨਾਲ ਪੰਜਾਹ ਸੱਠ ਕਸਟਮਰ ਹੋ ਗਿਆ ਹੋਇਆ।
ਮਠਿਆਈ ਬਈ ਆਪਾਂ ਖਾ ਕੇ ਚੈੱਕ ਕਰ ਲਈ ਆ ਤੇ ਵਧੀਆ ਸਵਾਦ ਸੀਗੀ, ਤੇ ਅੱਡ ਅੱਡ ਬਾਈ ਉਹ ਸੀਗੇ ਉਹਨਾਂ 'ਚ ਟੇਸਟ ਸੀਗੇ ਹਨਾ, ਕੋਈ ਅੰਬ ਵਾਲੀ ਸੀ, ਕੋਈ ਸੰਤਰੇ ਵਾਲੀ, ਇੱਦਾਂ ਤਰ੍ਹਾਂ ਤਰ੍ਹਾਂ ਦੇ ਉਹ 'ਚ ਜਿਹੜੇ ਫਲੇਵਰ ਪਾਏ ਹੋਏ ਸੀਗੇ। ਵਧੀਆ ਵੀ ਜਿਹੜੇ ਹਿਸਾਬ ਨਾਲ ਇੱਕ ਪੀਸ ਉਹ ਪੱਚੀ ਤੇ ਤੀਹ ਰੁਪਈਆਂ ਦੇ ਵਿੱਚ ਐ ਹਿਸਾਬ ਲਾ ਲਓ ਵੀ ਕਿੱਲੋ ਤਾਂ ਉਹ ਖਾਸੀ ਮਹਿੰਗੀ ਪੈ ਜੂਗੀ। ਤੇ ਹੁਣ ਆ ਬਾਈ ਆਪਾਂ ਜਾਣਾ ਸੀਗਾ ਇੱਕ ਤਾਂ ਸ਼ੇਰੇ ਪੰਜਾਬ ਢਾਬਾ, ਉਹ ਇੱਥੋਂ ਵਾਹਵਾ ਦੂਰ ਆ ਤੇ ਹਨੇਰਾ ਵੀ ਹੋ ਗਿਆ। ਸ਼ੇਰੇ ਪੰਜਾਬ ਢਾਬਾ ਹੁਣ ਆਪਣੇ ਤੋਂ ਨਹੀਂ ਜਾਇਆ ਜਾਣਾ। ਤੇ ਫਿਰ ਹੁਣ ਜਾਂਦੇ ਜਾਂਦੇ ਇੱਕ ਆਪਾਂ ਫਿਰ ਉਹ ਉਹਨੂੰ ਨਿਸ਼ੂ ਕੀ ਕਹਿੰਦੇ ਆ ਅੰਗਰੇਜ਼ੀ 'ਚ, ਉਹ ਪੀਲੀ ਟੈਕਸੀ ਨੂੰ, ਉਹਦਾ ਨਾਂ ਕੀ ਹੈਗਾ ਗੱਡੀ ਦਾ?
ਕਿਹਨੂੰ ਟੈਕਸੀ ਕਹਿੰਦੇ ਆ।
ਨਹੀਂ, ਅੰਬੈਸਡਰ ਫੋਰਡ ਯਾਰ ਇਦਾਂ ਦਾ ਕੁਛ ਕਹਿੰਦੇ ਹੈਗੇ।
ਉਹ ਬਾਹਰਲੇ ਨਾਮ ਆ, ਮੈਨੂੰ ਵੀ ਚੇਤੇ ਨਹੀਂ ਗਾ।
ਤੈਨੂੰ ਚੇਤੇ ਤਾਂ ਹੋਊਗਾ, ਤੂੰ ਜਾਣ ਕੇ ਨਹੀਂ ਦੱਸਦਾ।
ਸਹੁੰ ਲੱਗੇ ਨਹੀਂ ਪਤਾ ਮੈਨੂੰ ਨਾ ਮੈਂ।
ਮੈਂ ਦੇਖ ਕੇ ਦੱਸਦਾ ਫਿਰ, ਖੜ੍ਹ ਜਾ ਇੱਕ ਮਿੰਟ। ਤੇ ਉਹਦਾ ਬਾਈ ਨਾਂ ਹੈਗਾ ਅੰਗਰੇਜ਼ੀ ਦੇ ਵਿੱਚ, ਮਾੜਾ ਜਿਹਾ ਦੱਸੀ ਨਿਸ਼ੂ ਕੀ ਆ?
ਉਹਦਾ ਨਾਮ ਹੈ ਜੀ ਆਪਣਾ ਜਿਹੜੀ ਉਹ ਪੀਲੀਆਂ ਪੀਲੀਆਂ ਗੱਡੀਆਂ ਕਹਿੰਦਾ ਹਿੰਦੁਸਤਾਨ ਮੋਟਰ ਵਾਲੇ ਦੀ ਅੰਬੈਸਡਰ ਗੱਡੀ ਹੈ ਜੀ, ਉਹ ਬਹੁਤ ਸੋਹਣੀ ਗੱਡੀ ਹੈ ਜੀ।
ਅੰਬੈਸਡਰ ਗੱਡੀ ਆ ਜੀ ਉਹ। ਤੇ ਆ ਹੁਣ ਆਪਾਂ ਫਿਰ ਉਹਦੇ 'ਚ ਝੂਟਾ ਐਤਕੀ ਲੈ ਕੇ ਜਾਵਾਂਗੇ, ਕਿਉਂਕਿ ਕਲਕੱਤੇ ਦੇ ਵਿੱਚ ਬਾਈ ਜਦੋਂ ਆਵੋ ਤੇ ਕਲਕੱਤੇ ਦੀ ਉਹ ਸ਼ਾਨ ਆ ਗਈਆਂ, ਤੇ ਉਹਨਾਂ ਦੇ ਵਿੱਚ ਇੱਕ ਵਾਰੀ ਫਿਰ ਝੂਟਾ ਲੈਣਾ ਤਾਂ ਬਣਦਾ ਗਾ ਹਨਾ, ਜਦੋਂ ਆਏ ਹੋਏ ਆ ਕਲਕੱਤਾ ਦੇ ਵਿੱਚ। ਆ ਜਾ ਫਿਰ ਨਿਸ਼ੂ ਬਾਈ,
ਚਲੋ ਚੱਲੇ।
ਆ ਜਾਓ ਚੱਲੀਏ। ਚੱਲ ਬਾਈ ਨਿਸ਼ੂ, ਅੱਜ ਲੈ ਹੀ ਲਈਏ ਫਿਰ ਝੂਟਾ ਇਹਦੇ 'ਚ ਵੀ।
ਹਾਂ, ਖੋਲ ਕਰੋ ਪਿਛਲੇ ਪਾਸੋਂ। ਲਓ ਜੀ ਲਓ, ਝੂਟਾ ਜੀ। ਤੇ ਇਹ ਉਹੀ ਗੱਡੀ ਹੈ ਜੀ
ਬਹੁਤ ਖਤਰਨਾਕ ਆਦਮੀ ਹੈ।
ਜਿਹੜੀ ਬਾਹਲੀ ਫੇਮਸ ਸ਼ਾਕੀ ਹੈ, ਪਰ ਸੌ ਰੁਪਈਆ ਵੀ ਠੀਕ ਹੈ ਜੀ, ਚਲੋ ਕੋਈ ਚੱਕਰ ਨਹੀਂ ਹੈ।
ਇਹਦਾ ਜਿਹੜਾ ਕਿਰਾਇਆ ਲੱਗਣਾ ਜੀ ਆਪਣਾ ਲਾਲ ਬਾਜ਼ਾਰ ਤੱਕ ਦਾ ਸੌ ਰੁਪਿਆ ਕਿਰਾਇਆ ਗਾ। ਕਲਕੱਤੇ ਦੀ ਸ਼ਾਨ ਹੈ ਇਹ, ਤੁਹਾਨੂੰ ਪਹਿਲਾਂ ਹੀ ਦੱਸਿਆ ਜੀ। ਤੇ ਜਦੋਂ ਫਿਰ ਆਏ ਆ ਤਾਂ ਫਿਰ ਛੱਡ ਕੇ ਕਦੋਂ ਜਾਣਾ ਵੀ ਇਹ ਵੀ ਝੂਟਾ ਹੁਣ ਲੈ ਹੀ ਚੱਲ ਗਏ ਭਾਈ ਜਾਂਦੇ ਜਾਂਦੇ।
ਬਹੁਤ ਚੱਲਦੀਆਂ ਜੀ ਹਿੰਦੁਸਤਾਨ ਮੋਟਰ ਵਾਲਿਆਂ ਦੀਆਂ।
ਇਹਨੂੰ ਯੈਲੋ ਕੈਬ ਵੀ ਕਹਿ ਦਿੰਦੇ ਹੈਗੇ। ਇਹ ਜ਼ਿਆਦਾ ਪੁਰਾਣੀਆਂ ਹੋਣ ਕਰਕੇ ਬਾਈ ਏਸੀ ਤਾਂ ਇਹਨਾਂ 'ਚ ਘੱਟ ਹੀ ਚੱਲਦਾ ਗਾ, ਕੀ ਕਹਿਣਾ ਕਿਸੇ 'ਚ ਚੱਲਦਾ ਵੀ ਹੋਵੇ।
ਫਿਰ ਇਹ ਸ਼ੂ- ਸ਼ੀਸ਼ੇ ਖੁੱਲੇ ਰੱਖਦੇ ਨੇ।
ਹਾਂ, ਬਾਹਰਲੀ ਹਵਾ ਵੀ ਚਲੋ ਵਧੀਆ ਆਉਂਦੀ ਹੈਗੀ। ਇਹ ਉਧਰ ਦੀ ਘੁਮਾ ਕੇ ਉਸੇ ਰੋਡ ਤੇ ਨਹੀਂ ਲਿਆਇਆ ਹੈਂ?
ਹਾਂ, ਉਸੇ ਰੋਡ ਤੇ ਗਿਆ। ਹਾਂ, ਯੂ ਟਰਨ ਲੈਣਾ ਹੋਏਗਾ।
ਅੱਛਾ,
हम दिखा के फिर कागज कागज दे दे काज के काज झमेला कर काज के
ਆ ਬਈ ਸ਼ੀਟਾਂ ਆਈਆਂ ਇਦਾਂ ਦੀਆਂ, ਬਾਹਰੋਂ ਤਾਂ ਬਹੁਤ ਸਾਫ਼ ਸੁਥਰੀ ਆ, ਪਰ ਅੰਦਰੋਂ ਮਾਡਲ ਪੁਰਾਣਾ ਹੋਣ ਕਰਕੇ ਆਹ ਪਤਾ ਨਹੀਂ ਕੀ ਲਿਖਿਆ, ਵੈਸਟ ਬੰਗਾਲ ਜ਼ੀਰੋ ਚਾਰ ਨੰਬਰ ਨੰਬਰ ਆ ਭਾਈ ਕੋਈ ਇਹਨਾਂ ਦਾ।
झमेला ही नहीं किया तो में का भेल बेटे मैं कोई हो जाएगा। कागज एकदम कागज कागज ना ना लगा टेंशन नहीं के वकील बोल बात करने का थोड़ी जगह पहले बनी का हम गाड़ी चला रहल बा, तू फोन कर मैं फोन कर।
ਲੈ ਆਏ ਬਾਈ ਆਪਾਂ ਝੂਟਾ ਯੈਲੋ ਕੈਬ ਤੇ ਭਾਈ। ਤੇ ਝੂਟਾ ਤਾਂ ਕਾਹਦਾ ਸੀ ਬਾਈ, ਗਰਮੀ ਮਰ ਗਏ ਅੰਦਰ, ਇੰਨੀ ਗਰਮੀ ਸੀਗੀ, ਇਦੋਂ ਐ ਲੱਗਾ ਵੀ ਤੁਰ ਕੇ ਆ ਜਾਂਦੇ। ਚੱਲ ਆਏ ਸੀਗੇ ਤਾਂ ਕੁਛ ਨਾ ਕੁਛ ਨਵਾਂ ਵੀ ਵਧੀਆ ਦੇਖਣਾ ਚਾਹੀਦਾਗਾ ਤੇ ਪਤਾ ਲੱਗ ਗਿਆ ਕੀ ਗੱਲਬਾਤ ਹੈ। ਤੇ ਹੋਰ ਵੀ ਬਾਈ ਬੜੇ ਬਾਈਆਂ ਨੇ, ਇੱਕ ਦੋ ਭਰਾਵਾਂ ਨੇ ਫੋਨ ਵੀ ਕੀਤਾ ਸੀਗਾ ਭਾਈ, ਕਹਿੰਦੇ ਬੜੇ ਬਾਜ਼ਾਰ 'ਚ ਜਾਇਓ ਤੇ ਉੱਥੇ ਵੀ ਬਹੁਤ ਕੁਛ ਆ ਦੇਖਣ ਲਈ। ਤੇ ਹੁਣ ਐ ਨਹੀਂ ਪਤਾ ਉੱਥੇ ਕੀ ਆ ਦੇਖਣ ਲਈ ਬਾਈ, ਦਿਮਾਗ ਪਤਾ ਨਹੀਂ ਦਿਮਾਗ ਕਾਹਦਾ ਗਾ ਮੇਰਾ ਤਾਂ ਕਾਪੀ ਹੈਗਾ, ਉਹਦੀ ਭੁੱਲ ਜਾਈਦਾਗਾ ਜਿਹੜਾ ਕੁਛ ਦੱਸਦੇ ਆ, ਪਤਾ ਨਹੀਂ ਸੁਰਤੀ ਬਾਹਲੇ ਪਾਸੇ ਰਹਿੰਦੀ ਹੈਗੀ। ਤੇ ਹੁਣ ਆਪਾਂ ਨਾ ਉਹ ਸਾਈਕਲ ਤੇ ਉਹ ਲਾਉਣ ਵਾਲਾ ਉਹ ਤੇਲ ਜਿਹਾ ਆਉਂਦਾਗਾ ਇੱਕ, ਉਹਦੇ ਵਾਸਤੇ ਅਲੱਗ ਤੋਂ ਆਉਂਦਾਗਾ, ਆਪਾਂ ਜਿਹੜਾ ਗਰੀਸ ਹੁੰਦਾ ਉਹ ਤਾਂ ਲਾ ਨਹੀਂ ਸਕਦੇ ਇਹ ਸਾਈਕਲ ਤੇ। ਤੇ ਉਹ ਲੈ ਕੇ ਬਸ ਤੇ ਫਿਰ ਆਪਾਂ ਚਾਲੇ ਪਾਉਣੇ ਆ ਜੀ ਗੁਰਦੁਆਰਾ ਸਾਹਿਬ ਵੱਲ ਨੂੰ। ਯੂਪੀ ਸਾਈਕਲ ਸਟੋਰ, ਜਿੱਥੋਂ ਆਪਾਂ ਪਹਿਲਾਂ ਦੋ ਸਾਈਕਲ ਲੈ ਕੇ ਗਏ ਆ ਭਾਈ, ਦੋ ਗੱਡੀਆਂ ਨਵੀਆਂ ਲੈ ਕੇ ਗਏ ਆ ਕਢਾ ਕੇ। ਅੱਜ ਆਏ ਸੀਗੇ ਬਾਈ ਤੇ ਗੇੜਾ ਵੱਜਿਆ ਸੀ ਇੱਧਰ ਨੂੰ, ਆਪਾਂ ਉਹ ਸਾਈਕਲ ਵਾਲਾ ਤੇਲ ਜਿਹਾ ਲੈਣ ਆਏ ਸੀਗੇ ਭਾਈ, ਉਹ ਚੈਨ ਨੂੰ ਲਾਉਣ ਵਾਲਾ, ਉਹਦੇ ਨਾਲ ਚੈਨ ਵਧੀਆ ਰਹਿੰਦੀ ਹੈਗੀ। ਤੇ ਸੰਦੀਪ ਤੇ ਹਰਪਾਲ ਬਾਈ ਨਾਲ ਗੱਲਬਾਤ ਕੀਤੀ ਭਾਈ, ਉਹ ਲੇਟ ਹੋ ਜਾਣਗੇ ਕੱਲ੍ਹ ਨੂੰ, ਸ਼ਾਇਦ ਹੋ ਸਕਦਾ ਰਾਤ ਨੂੰ ਆਉਣ ਉਹ। ਤੇ ਗਿਆਰਾਂ ਤਰੀਕ ਨੂੰ ਫਿਰ ਜਿਵੇਂ ਆਪਾਂ ਤੁਹਾਨੂੰ ਦੱਸਿਆ ਹੀ ਆ ਬਾਈ ਅੰਡਮਾਨ ਕਣੀ ਜਾਣਾਗਾ ਹਨਾ, ਤੇ ਟਾਈਮ ਜਿਹੜਾ ਥੋੜ੍ਹਾ ਰਹਿ ਜੂ, ਉਹ ਵੀ ਥੱਕੇ ਟੁੱਟੇ ਆਉਣਗੇ ਰੇਲ ਗੱਡੀ ਦੇ ਵਿੱਚੋਂ, ਤੇ ਉਹਨਾਂ ਤੋਂ ਵੀ ਜਿਹੜਾ ਆਹ ਲੋਟ ਨਹੀਂ ਆਉਣਾ ਸੀ ਤਾਣਾ ਬਾਣਾ। ਤੇ ਉਹਨਾਂ ਨਾਲ ਗੱਲਬਾਤ ਕਰੀ ਭਾਈ ਵੀ ਤੁਹਾਡੇ ਜਿਹੜੀਆਂ ਇਹ ਗੱਡੀਆਂ ਗੀਆਂ, ਤੁਹਾਡੇ ਸਾਈਕਲ ਆ, ਆਪਾਂ ਲੈ ਚੱਲੀਏ ਕਿ ਤੁਸੀਂ ਆਪ ਖੁਦ ਆ ਕੇ ਦੁਕਾਨ 'ਤੇ ਆ ਕੇ ਭਾਈ ਚੈੱਕ ਚੁੱਕ ਕਰਕੇ ਫੇਰ ਲੈ ਕੇ ਜਾਓਗੇ, ਕਿ ਅਸੀਂ ਖੁਦ ਲੈ ਚੱਲੀਏ? ਕਹਿੰਦੇ ਭਾਈ ਤੁਸੀਂ ਖੁਦ ਲੈ ਜਾਓ ਤੇ ਲੇਟ ਹੋ ਜਾਂਗੇ ਅਸੀਂ। ਸੇਮ ਬਾਈ ਉਹੀ ਰੰਗ ਹੈਗਾ, ਬੜਾ ਪਿਆਰਾ ਰੰਗ ਹੈ, ਇੱਕੋ ਜਿਹੇ ਚਾਰੇ ਸਾਈਕਲ ਚਾਰੇ ਭਰਾਵਾਂ ਦੇ ਹੋ ਗਏ। ਤੇ ਆਪਾਂ ਇਹ ਜਿਹੜੀਆਂ ਦੋ ਗੱਡੀਆਂ ਹੁਣ ਇੱਥੋਂ ਲੈ ਚੱਲੇ ਆਂਗੇ, ਸੇਮ ਹੀ ਆ, ਫਾਇਰਫੌਕਸ ਉਹੀ ਕੰਪਨੀ ਆ, ਓਨੇ ਹੀ ਗੇਅਰ ਆ, ਸਾਰਾ ਕੁਛ ਹੈਗਾ, ਉਹੀ ਦੁਕਾਨ ਆ, ਇੱਕੋ ਹੀ ਦੁਕਾਨ ਆ, ਉਹੀ ਰੇਟ ਆ, ਸਭ ਕੁਛ ਹੈ। ਤੇ ਗੱਡੀਆਂ ਆਪਾਂ ਚਲਾ ਕੇ ਦੇਖੀਆਂ ਨੇ, ਘੱਟੋ ਘੱਟ ਢਾਈ ਤਿੰਨ ਸੌ ਕਿਲੋਮੀਟਰ ਜਾ ਆਏ ਆ ਉਹਨਾਂ 'ਤੇ, ਤੇ ਬੜੀਆਂ ਸੋਹਣੀਆਂ ਚੱਲਦੀਆਂ, ਬੜੇ ਵਧੀਆ ਚੱਲਦੇ ਆ। ਤੇ ਅੱਗੇ ਵੀ ਆਪਾਂ ਨਾਲ ਨਾਲ ਦੱਸਦੇ ਰਵਾਂਗੇ ਭਾਈ ਕਿੱਦਾਂ ਦੇ ਸਾਈਕਲ ਕਿਵੇਂ ਚੱਲਦੇ ਆ ਇਸ ਤੋਂ ਬਾਅਦ ਵੀ। ਤੇ ਵਧਾਈਆਂ ਭਾਈ ਸੰਦੀਪ ਨੂੰ ਤੇ ਹਰਪਾਲ ਨੂੰ ਵੀ, ਤੇ ਸ਼ੁਕਰਾਨਾ ਉਸ ਵਾਹਿਗੁਰੂ ਦਾ, ਨਵੀਆਂ ਗੱਡੀਆਂ ਆ ਗਈਆਂ ਜੀ ਇਹ। ਹੁਣ ਆਪਾਂ ਲੈ ਕੇ ਆਪਾਂ ਗੁਰੂ ਘਰ ਚੱਲੇ ਹਾਂ ਜੀ ਇੱਥੋਂ। ਦਿਖਾ ਦਈਏ ਮਾੜਾ ਜਿਹਾ ਆਪਾਂ ਨੇੜੇ ਹੋ ਕੇ। ਆ ਲਓ ਜੀ, ਆ ਵੀ ਲਵਾਤਾ ਬਾਈ ਮਗਰ ਸ਼ੀਟ ਜੀ, ਮਗਰਲਾ ਕੈਰੀਅਰ, ਤੇ ਆਹ ਮਿੱਟੀ ਮੁੱਟੀ ਤੋਂ ਗਾਰੇ ਗੂਰੇ ਤੋਂ ਛਿੱਟਿਆਂ ਤੋਂ ਹਨਾ, ਤੇ ਮਗਰਿਆੜ ਵੀ ਲੱਗ ਗਈ। ਪਲੇਟਾਂ ਰਹਿ ਗਈਆਂ, ਨੰਬਰ ਪਲੇਟਾਂ ਜੀ, ਉਹ ਲਵਾ ਦਾਂਗੇ। ਬਾਕੀ ਸਾਰਾ ਕੁਛ ਠੀਕ ਹੈ ਜੀ, ਲੋਟ ਆ ਕੰਮ। ਤੇ ਆਹ ਜਿਹੜਾ ਜਿੰਦਾ ਗਾ ਇਹ ਇੱਕ ਲੈ ਲਿਆ ਭਾਈ, ਕਿਉਂਕਿ ਦੋ ਸਾਈਕਲਾਂ ਨੂੰ ਇੱਕੋ ਹੀ ਲੱਗ ਜਾਂਦਾ ਗਾ, ਇੱਕ ਪਹਿਲਾਂ ਹੈਗਾ ਤੇ ਇੱਕ ਆ ਲੈ ਲਿਆ, ਲੋਟ ਆਜੂ ਕੰਮ। ਹਵਾ ਭਰਨ ਵਾਲੀ ਆ ਥੋੜ੍ਹੀ। ਆਹ ਲੂੰਬੜੀ ਜੀ ਛਾਪੀ ਹੋਈ ਹੈ ਇੱਥੇ, ਫਾਇਰਫੌਕਸ। ਲੈ ਬਈ ਸੰਦੀਪ ਤੇ ਹਰਪਾਲ ਆ ਜਾਓ ਕਰਾਂ ਛੇਤੀ ਛੇਤੀ।
ਪਹੁੰਚ ਗਏ ਆ ਜੀ ਗੁਰਦੁਆਰਾ ਸਾਹਿਬ ਦੇ ਵਿੱਚ ਤੇ ਹੁਣ ਗੱਡੀਆਂ ਹੋਈਆਂ ਜੀ ਪੂਰੀਆਂ, ਚਾਰ ਗੱਡੀਆਂ ਬਿਲਕੁਲ ਇੱਕੋ ਜਿਹੀਆਂ, ਚਾਰਾਂ ਦਾ ਰੰਗ ਰੂਪ ਸਾਰਾ ਕੁਛ ਬਿਲਕੁਲ ਇੱਕੋ ਜਿਹਾ। ਟਾਇਰ ਟੂਪ ਕਿਹੜੀ ਕੰਪਨੀ ਦੇ ਆ? ਕੈਂਡਾ ਕੰਪਨੀ ਦੇ। ਚਾਰੇ ਲਿਆ ਕੇ ਲਾਈਨ ਚਲਾਤੇ ਗੁਰਦੁਆਰਾ ਸਾਹਿਬ ਦੇ ਵਿੱਚ। ਅੱਜ ਦੀ ਰਾਤ ਆਪਣੀ ਫੇਰ ਇਸੇ ਗੁਰਦੁਆਰਾ ਸਾਹਿਬ ਦੇ ਵਿੱਚ ਜੀ। ਅੱਜ ਦੀ ਵੀਡੀਓ ਜੀ ਆਪਣੀ ਸਮਾਪਤੀ ਵੱਲ ਵੱਧਦੀ ਹੈਗੀ ਭਾਈ, ਤੇ ਸਮਾਪਤੀ ਕਰਨ ਤੋਂ ਪਹਿਲਾਂ ਦੱਸ ਦੇ ਗਏ ਜੀ, ਹਰਪਾਲ ਤੇ ਸੰਦੀਪ ਵੀ ਆ ਗਏ, ਸੁੱਤੇ ਪਏ ਹੈਗੇ। ਕੱਲ੍ਹ ਵਾਲੀ ਵੀਡੀਓ 'ਚ ਕਰਾਵਾਂਗੇ ਭਾਈ ਇਹਨਾਂ ਦੀ ਵੀ ਗੱਲਬਾਤ। ਆਪਾਂ ਨੂੰ ਤਾਂ ਐਂ ਸੀਗਾ ਲੇਟ ਪਹੁੰਚਣਗੇ, ਪਰ ਝੂਟਾ ਲੈ ਕੇ ਆਏ ਜਹਾਜ਼ ਦਾ, ਬੜਾ ਵਧੀਆ ਲੱਗਿਆ। ਦੋਨੇ ਭਰਾ ਆ ਗਏ ਜੀ, ਛੇਤੀ ਆ ਗਏ। ਜਿਹੜਾ ਦੋ ਦਿਨਾਂ ਦਾ ਸਫ਼ਰ ਸੀ ਉਹ ਕੁਛ ਕੁ ਘੰਟਿਆਂ ਦੇ ਵਿੱਚ ਹੀ ਇਹ ਕਰਕੇ ਜਿਹੜਾ ਆਪਣੇ ਕੋਲੇ ਪਹੁੰਚ ਗਏ ਆ। ਤੇ ਆਹ ਕੁਛ ਆਪਣੇ ਨਾਲ ਜਿਹੜੇ ਪਰਿਵਾਰ ਜੁੜੇ ਹੋਏ ਆ ਜੀ, ਆਹ ਕੈਨੇਡਾ ਤੋਂ ਆ ਜੀ ਜਸਮੀਤ, ਰਿਤੂ ਤੇ ਰੇਸ਼ਮ ਕੌਰ, ਕੈਨੇਡਾ ਤੋਂ ਇਹ ਪਰਿਵਾਰ ਹੈ ਜਿਹੜਾ ਆਪਣੇ ਨਾਲ ਜੁੜਿਆ ਹੋਇਆ। ਬਹੁਤ ਬਹੁਤ ਧੰਨਵਾਦ ਜੀ ਇਹਨਾਂ ਸਾਰਿਆਂ ਦਾ। ਤੇ ਇੱਕ ਬਾਈ ਹੈਗਾ ਗਾ ਮਾਨਕੀ ਚੱਕ ਵਖਤੂ ਤੋਂ, ਤੇ ਇੱਕ ਬਾਈ ਅੰਮ੍ਰਿਤਪਾਲ ਆ ਆਪਣੇ ਬਾਜੇਖਾਨੇ ਤੋਂ ਭਾਈ। ਬਾਈ ਕਹਿੰਦਾ ਭਗਤ ਆਪਣੀ ਦੁਕਾਨ ਆ ਭਾਈ, ਤੇ ਸਾਰਾ ਦਿਨ ਕਹਿੰਦਾ ਤੁਹਾਡੇ ਵੀਡੀਓ ਦੇਖਦੇ ਰਹਿੰਦੇ ਚਾਰਾਂ ਭਰਾਵਾਂ ਦੀਆਂ। ਬਹੁਤ ਧੰਨਵਾਦ ਬਾਈ ਤੁਹਾਡਾ ਸਾਰਿਆਂ ਦਾ। ਤੇ ਅੱਜ ਦੀ ਵੀਡੀਓ ਇੱਥੇ ਹੀ ਸਮਾਪਤ ਕਰਦੇ ਹਾਂ ਜੀ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਵੀਡੀਓ 'ਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।